ਭਾਈ, ਕੀ ਹਾਲ ਹੈ ਜੀ?
ਹੈਲੋ।
ਮੈਮ, ਇੱਥੇ ਨਾਲ ਹੋਇਓ ਸਰ। ਆਂਟੀ, ਇੱਥੇ ਨਾਲ ਖੜੇ ਹੋ।
ਕੋਈ ਨਹੀਂ, ਕੋਈ ਨਹੀਂ, ਹਾਰ ਪਾ ਲੈਣਾ।
ਠੀਕ ਹੈ ਜੀ, ਠੀਕ ਹੈ।
ਮੈਮ, ਬੈਕ ਹੋਇਓ ਪਲੀਜ਼।
ਠਹਿਰ ਕੇ ਫੋਨ ਕਰਦਾ ਹੁਣ।
ਭਾਈ, ਲਾ ਲਿਓ ਹਾਰ।
ਹੈਲੋ।
ਦੇਖਿਓ ਮੈਮ, ਸਾਹਮਣੇ ਪਲੀਜ਼। ਵੇਟ।
ਪ੍ਰੋਗਰਾਮ ਪਿਆ ਉਦਘਾਟਨ, ਮੈਂ ਪੰਜ ਮਿੰਟ, ਦਸ ਮਿੰਟ ਹੋਰ ਹੋ ਰਿਹਾ।
ਠੀਕ ਹੈ ਸਰ। ਸਰ, ਹਾਰ ਵੀ ਲਾ ਲਿਓ। ਸਰ, ਮਾੜਾ ਮਾੜਾ ਬੈਕ ਹੋ ਜਾਓ ਸਾਈਡ ਤੇ। ਹਾਂ ਆਂਟੀ, ਮਾੜਾ ਪਲੀਜ਼ ਸਾਈਡ। ਹਾਂ, ਦੇਖਿਓ ਸਰ ਸਾਹਮਣੇ। ਭਾਈ, ਸਾਹਮਣੇ ਦੇਖਿਓ। ਵੇਟ, ਆਂਟੀ, ਸਾਹਮਣੇ ਦੇਖਿਓ।
ਕੋਈ ਨਹੀਂ, ਮੈਂ ਇੱਦਾਂ ਹੀ ਕਰ ਦੂੰਗਾ।
ਭਾਈ, ਮਾੜਾ ਬੈਕ ਆ ਜਾਓ। ਹਾਂ ਸਰ, ਫੋਨ ਪਿੱਛੇ ਬੈਕ ਕਰੋ। ਵੇਟ।
ਵੇਟ ਕਰਿਓ।
ਵੇਟ ਵੇਟ ਭਾਈ ਜਾਇਓ ਨਾ ਅੱਗੇ।
ਸਰ, ਖੜੇ ਰਹੋ ਇੱਦਾਂ ਹੀ।
ਇੱਧਰ ਦੇਖਿਓ ਜੀ ਸਾਰੇ। ਮੈਡਮ, ਥੋੜੇ ਪਿੱਛੇ ਪਿੱਛੇ।
ਭਾਈ ਆਇਓ, ਬੈਕ ਆਇਓ ਮਾੜਾ ਜਿਹਾ।
ਭਾਈ, ਤੁਸੀਂ ਵੀ ਬੈਕ ਆਓ। ਹਾਂ ਸਰ, ਦੇਖਿਓ ਸਾਹਮਣੇ। ਠੀਕ ਹੈ ਸਰ, ਓਕੇ। ਆਇਓ ਸਰ ਮੇਰੇ ਭਾਈ। ਭਾਈ, ਮਾੜਾ ਪਿੱਛੇ। ਹਾਂ, ਦੇਖਿਓ ਸਰ ਸਾਹਮਣੇ। ਭਾਈ, ਅੰਕਲ ਜੀ, ਸਾਹਮਣੇ ਦੇਖਿਓ ਇੱਧਰ। ਵੇਟ।
ਭਾਈ ਅੱਗੇ ਨਾ ਜਾਓ।
ਸਰ, ਦੇਖਿਓ ਸਾਹਮਣੇ। ਵੇਟ ਕਰਿਓ।
ਰੋਜ਼ ਜੀ, ਮੋਬਾਈਲ 'ਚ ਕਰ ਲਓ, ਮੋਬਾਈਲ 'ਚ ਕਰ ਲਓ ਨਾਲ।
ਹਾਂ ਭਾਈ, ਇੱਧਰ ਦੇਖਿਓ ਸਾਹਮਣੇ।
ਕੋਈ ਨਹੀਂ, ਕੋਈ ਨਹੀਂ।
ਆਂਟੀ, ਸਾਹਮਣੇ ਦੇਖਿਓ। ਭਾਈ, ਸਾਹਮਣੇ ਦੇਖਿਓ ਇੱਧਰ। ਭਾਈ, ਮਾੜਾ ਪਿੱਛੇ ਆਇਓ। ਮੈਮ, ਥੋੜੇ ਪਿੱਛੇ ਨੂੰ ਹੋ ਜਾਓ, ਬੈਕ ਹੋ ਜਾਓ ਤੁਸੀਂ।
ਸਰ, ਥੋੜਾ ਵੀ ਪਿੱਛੇ ਮਾੜਾ ਜਿਹਾ ਘੁੰਮ ਜਾਓ।
ਥੋੜਾ ਹੋਰ ਹੋ ਜਾਓ ਬੈਕ। ਹਾਂ, ਬਸ ਠੀਕ ਆ। ਆ ਸਰ ਦੇਖ। ਚਲੋ। ਮੈਮ, ਮਾੜਾ ਬੈਕ ਆ ਜਾਓ। ਹਾਂ, ਦੇਖਿਓ ਸਰ ਸਾਹਮਣੇ।
ਰੋਜ਼ ਜੀ, ਸਾਹਮਣੇ ਕਰ ਲਿਓ।
ਹਾਂ, ਵੇਟ। ਗੁੜੀਆ, ਦੇਖੋ ਸਾਹਮਣੇ। ਵੇਟ। ਠੀਕ ਹੈ ਸਰ। ਵੇਟ।
ਖੜਾ ਜੀ।
ਵੇਟ।
ਹਾਂਜੀ ਸਰ।
ਦੇਖਿਓ ਸਰ ਸਾਹਮਣੇ ਪਲੀਜ਼।
ਵੇਟ। ਹਾਂਜੀ ਸਰ।
ਅ, ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਪਿੰਡ ਬਜਰਾਰ ਸਰਕਾਰੀ ਹਾਈ ਸਕੂਲ ਦੇ ਵਿੱਚ ਜੋ ਹੈ, ਜੋ ਸਰਕਾਰ ਵੱਲੋਂ ਤਕਰੀਬਨ ਉੱਨੀ ਲੱਖ ਦੀ ਜੋ ਗ੍ਰਾਂਟ ਆਈ ਹੈ, ਜੋ ਕਿ ਵੱਖ-ਵੱਖ ਵਿਕਾਸ ਕਾਰਜਾਂ ਦੇ ਲਈ ਲੱਗੀ, ਜਿਹਦੇ ਵਿੱਚ ਇੱਕ ਬਾਊਂਡਰੀ ਵਾਲ ਦਾ ਕੰਮ ਤੇ ਦੋ ਐਡੀਸ਼ਨਲ ਕਲਾਸਰੂਮ ਦਾ ਕੰਮ ਵੀ ਕੀਤਾ ਗਿਆ ਹੈ। ਤੇ ਇਹਦਾ ਧੰਨਵਾਦ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਕਰਦਾ ਹੈ, ਜਿਨ੍ਹਾਂ ਨੇ ਪੜ੍ਹਾਈ ਦੇ ਵੱਲ ਇੰਨਾ ਜ਼ਿਆਦਾ ਧਿਆਨ ਦਿੱਤਾ ਹੈ, ਇੰਨਾ ਵਧੀਆ ਸਹੂਲਤਾਂ ਦੇਣ ਦੀ ਜੋ ਕੋਸ਼ਿਸ਼ ਕਰ ਰਹੇ ਹੈ ਬੱਚਿਆਂ ਨੂੰ, ਜਿਹਨੂੰ ਕਿ ਅਸੀਂ ਪੰਜਾਬ ਸਿੱਖਿਆ ਕ੍ਰਾਂਤੀ ਕਹਿ ਰਹੇ ਹਾਂ। ਤੇ ਮੈਨੂੰ ਮਾਣ ਹੈ ਇਸ ਸਰਕਾਰ ਦਾ ਹਿੱਸਾ ਹੋਣ ਦਾ, ਜਿਹੜੀ ਸਰਕਾਰ ਬੱਚਿਆਂ ਦੀ ਸਿੱਖਿਆ ਨੂੰ ਐਡਾ ਵੱਡਾ ਦਰਜਾ ਦਿੰਦੀ ਹੈ, ਕਿਉਂਕਿ ਬੱਚੇ ਹੀ ਜੋ ਨੇ ਉਹ ਸਾਡਾ ਭਵਿੱਖ ਨੇ ਤੇ ਉਹ ਸਾਡੀ ਜ਼ਿੰਮੇਵਾਰੀ ਉਹਨਾਂ ਦੇ ਭਵਿੱਖ ਨੂੰ ਬਚਾ ਕੇ ਕਿੱਦਾਂ ਰੱਖਣਾ, ਇਹਨੂੰ ਹੋਰ ਬਿਹਤਰ ਕਿਸ ਤਰ੍ਹਾਂ ਕਰਨਾ। ਧੰਨਵਾਦ।
ਵੇਟ। ਠੀਕ ਹੈ ਸਰ।
ਪਤਾ ਵੀ ਲੱਗਦਾ।
ਸਾਡੇ ਕੋਲ ਸੋਲਾਂ ਭਾਗ ਆ ਤੇ ਸੋਲਾਂ ਭਾਗ ਸਾਡੇ ਕੋਲ ਆਈ ਖੇਤਰਫਲ ਦਾ ਫਾਰਮੂਲਾ ਹੁੰਦਾ ਲੰਬਾਈ ਗੁਣਾ ਚੌੜਾਈ। ਤੇ ਇਹਨਾਂ ਨੂੰ ਗੁਣਾ ਕਰਕੇ ਸਾਡੇ ਕੋਲ
ਵੈਰੀ ਗੁੱਡ, ਬਹੁਤ ਆ ਕਿਹੜਾ ਪੇਪਰ ਆ? ਵੈਰੀ ਗੁੱਡ, ਵੈਰੀ ਬਹੁਤ ਅੱਛਾ, ਕ੍ਰੀਏਟਿਵ ਹੈ।
ਅਸੀਂ ਇੱਥੋਂ ਭੋਜਨ ਤੇ ਸਟਮਕ 'ਚ ਜਾਂਦਾ ਆ। ਇਹ ਸਾਡਾ ਲੀਵਰ ਆ ਤੇ ਆਹ ਸਟਮਕ ਤੋਂ ਬਾਅਦ ਇਹ ਸਮਾਲ ਇੰਟੈਸਟਾਈਨ ਵਿੱਚ ਆਉਂਦਾ, ਉਸ ਤੋਂ ਬਾਅਦ ਇਹ ਲਾਰਜ ਇੰਟੈਸਟਾਈਨ, ਫਿਰ ਉਹ ਤੋਂ ਬਾਅਦ thank you sir.
Sir, ਨਾਲ ਹੀ ਹੋ ਜਾ। ਹਾਂ, ਦੇਖੋ ਸਰ ਸਾਈਡ। ਵੇਟ। ਹਾਂ, ਦੇਖੋ ਸਰ, ਦੇਖਿਓ ਹੁਣ ਸਾਹਮਣੇ। ਵੇਟ। ਦੇਖਿਓ ਸਰ ਸਾਹਮਣੇ ਪਲੀਜ਼। ਵੇਟ। ਸਰ ਸਾਹਮਣੇ। ਵੇਟ। ਠੀਕ ਹੈ ਸਰ, ਓਕੇ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਸਮਾਰੋਹ ਦੇ ਮਲਕਾ ਚੱਬੇਵਾਲ, ਨਾਲ ਆਏ ਹੋਏ ਮਾਨਯੋਗ ਮਹਿਮਾਨ ਸਾਹਿਬ, ਬੀਐਨਓ ਸਾਹਿਬ, ਅਲੱਗ-ਅਲੱਗ ਸਕੂਲਾਂ ਤੋਂ ਇੱਥੇ ਹਾਜ਼ਰ ਹੋਏ ਪ੍ਰਿੰਸੀਪਲ, ਸਕੂਲ ਮੁਖੀ, ਅਧਿਆਪਕ, ਸਰਪੰਚ ਅਤੇ ਪੰਚਾਇਤ ਮੈਂਬਰ, ਐਸਐਮਸੀ ਮੈਂਬਰ ਅਤੇ ਵਿਦਿਆਰਥੀਆਂ ਦੇ ਪਰਿਵਾਰਕ ਮੈਂਬਰ, ਆਪ ਸਭ ਨੇ ਪੰਜਾਬ ਸਿੱਖਿਆ ਕ੍ਰਾਂਤੀ ਉਦਘਾਟਨ ਸਮਾਰੋਹ ਤੇ ਸਾਡੇ ਸਕੂਲ ਦੇ ਵਿਹੜੇ ਵਿੱਚ ਵਿਰਾਜ ਕੇ ਸਕੂਲ ਨੂੰ ਚਾਰ ਚੰਨ ਲਾ ਦਿੱਤੇ ਨੇ। ਸਾਡੇ ਸ਼ਬਦਾਂ ਦੀਆਂ ਮੁਹਤਾਜ ਨਹੀਂ ਹਨ। ਅਸੀਂ ਸਭ ਹੋ ਜਾਂਦੇ ਨੇ, ਕਦੇ ਆਮ ਜਿਹੇ, ਕਦੇ ਖਾਸ ਬਣ ਜਾਂਦੇ ਨੇ। ਕਿਸੇ ਦੇ ਦਰਦ ਨੂੰ ਜਾਣ ਲੈਂਦੇ ਨੇ ਹਕੀਮ ਦੀ ਤਰ੍ਹਾਂ ਤੇ ਚਿਹਰਿਆਂ।
ਇੱਕ ਬੇਟਾ, ਇੱਕ ਮਿੰਟ ਰੁਕ ਜਾਓ। ਓ ਬੇਟਾ। Okay sir.
ਤੇ ਮਾਣਯੋਗ ਵਿਧਾਇਕ ਡਾਕਟਰ ਸ਼੍ਰੀ ਇਸ਼ਾਂਕ ਕੁਮਾਰ ਜੀ ਅਤੇ ਉਹਨਾਂ ਦੇ ਨਾਲ ਪਹੁੰਚੇ ਪਤਵੰਤੇ ਸੱਜਣਾ ਦਾ ਸਰਕਾਰੀ ਹਾਈ ਸਕੂਲ ਬਜਰਾਵਰ ਵਿਖੇ ਪਹੁੰਚਣ ਤੇ ਮੈਂ ਤਹਿ ਦਿਲੋਂ ਨਿੱਘਾ ਸਵਾਗਤ ਕਰਦੀ ਹਾਂ। ਆਪ ਦੇ ਨਾਲ ਪੰਜਾਬ ਸਿੱਖਿਆ ਕ੍ਰਾਂਤੀ ਉਦਘਾਟਨ ਸਮਾਰੋਹ ਵਿੱਚ ਪਹੁੰਚੇ ਮਾਣਯੋਗ ਬੀਐਨਓ ਸਾਹਿਬ ਸ਼੍ਰੀ ਧਰਮਿੰਦਰ ਸ਼ਰਮਾ ਜੀ, ਪ੍ਰਿੰਸੀਪਲ ਫਲਾਹੀ ਤੋਂ ਮੈਡਮ ਸ਼੍ਰੀਮਤੀ ਮ੍ਰਿਦੁਲਾ ਸ਼ਰਮਾ ਜੀ, ਪ੍ਰਿੰਸੀਪਲ ਜਿਆਨ ਚੱਬੇਵਾਲ ਸ਼੍ਰੀ ਭਾਰਤ ਭੂਸ਼ਣ ਜੀ, ਵੱਖ-ਵੱਖ ਸਕੂਲਾਂ ਤੋਂ ਪਹੁੰਚੇ ਸਕੂਲ ਮੁਖੀ ਸਾਹਿਬਾਨ, ਇੰਚਾਰਜ ਸਾਹਿਬਾਨ, ਬੱਚਿਆਂ ਦੇ ਮਾਤਾ-ਪਿਤਾ ਅਤੇ ਹੋਰ ਸਭ ਪਤਵੰਤੇ ਸੱਜਣਾ ਦਾ ਮੈਂ ਸਮੂਹ ਸਟਾਫ, ਸਕੂਲ ਮੈਨੇਜਮੈਂਟ ਕਮੇਟੀ ਅਤੇ ਗ੍ਰਾਮ ਪੰਚਾਇਤ ਪਿੰਡ ਬਜਰਾਵਰ ਵੱਲੋਂ ਨਿੱਘਾ ਸਵਾਗਤ ਕਰਦੀ ਹਾਂ। ਇਸ ਮੌਕੇ ਇਸ ਮੌਕੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਪੰਜਾਬ ਦੇ ਸਾਰੇ ਸਕੂਲਾਂ ਵਿੱਚ ਸਿੱਖਿਆ ਨੂੰ ਸਰਵੋਤਮ ਵਿੱਦਿਅਕ ਮਿਆਰਾਂ ਦੇ ਹਾਣੀ ਬਣਾਉਣ ਲਈ ਕਲਾਸਰੂਮ, ਬੁਨਿਆਦੀ ਢਾਂਚਾ ਅਤੇ ਡਿਜੀਟਲ ਸਿਖਲਾਈ ਸਹੂਲਤਾਂ ਦਾ ਆਧੁਨਿਕੀਕਰਨ ਕੀਤਾ ਗਿਆ ਹੈ। ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਲਈ ਵੱਡੇ ਪੱਧਰ ਤੇ ਯਤਨ ਕੀਤੇ ਜਾ ਰਹੇ ਹਨ ਅਤੇ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਕਿਤੇ ਬਿਹਤਰ ਬਣਾਇਆ ਜਾ ਰਿਹਾ ਹੈ। ਸਰਕਾਰੀ ਸਕੂਲਾਂ ਨੂੰ ਵਾਈਫਾਈ, ਇੰਟਰਨੈਟ ਕਨੈਕਸ਼ਨ, ਪੀਣ ਵਾਲਾ ਸਾਫ਼ ਪਾਣੀ, ਚਾਰ ਦੀਵਾਰੀ ਦੀ ਉਸਾਰੀ, ਖੇਡ ਦੇ ਮੈਦਾਨ, ਲੜਕੇ ਅਤੇ ਲੜਕੀਆਂ ਦੇ ਲਈ ਵੱਖੋ ਵੱਖਰੇ ਸਾਫ਼ ਟਾਇਲਟ ਸਮੇਤ ਸਾਰੀਆਂ ਜ਼ਰੂਰੀ ਸਹੂਲਤਾਂ ਨਾਲ ਲੈਸ ਕੀਤਾ ਗਿਆ ਹੈ। ਸਕੂਲ ਬਜਰਾਵਰ ਨੂੰ ਚਾਰ ਦੀਵਾਰੀ ਦੀ ਉਸਾਰੀ, ਨਵੇਂ ਕਲਾਸਰੂਮ ਅਤੇ ਵਿਸ਼ੇਸ਼ ਜ਼ਰੂਰਤਾਂ ਵਾਲੇ ਬੱਚਿਆਂ ਲਈ ਵਾਸ਼ਰੂਮ ਵਾਸਤੇ ਲਗਭਗ ਉੱਨੀ ਲੱਖ ਰੁਪਏ ਦੀ ਗ੍ਰਾਂਟ ਪ੍ਰਾਪਤ ਹੋਈ ਸੀ।
ਇਸ ਨਾਲ ਸਕੂਲ ਦਾ ਕਾਇਆ ਕਲਪ ਹੋਇਆ ਹੈ। ਸਾਰੀਆਂ ਜ਼ਰੂਰੀ ਸਹੂਲਤਾਂ ਮਿਲਣ ਨਾਲ ਸਿੱਖਿਆ ਦਾ ਮਾਹੌਲ ਹੋਰ ਵੀ ਸਕਾਰਾਤਮਕ ਬਣਿਆ ਹੈ ਅਤੇ ਬੱਚਿਆਂ ਦੀ ਕਾਰਗੁਜ਼ਾਰੀ ਵਿੱਚ ਵੀ ਵੱਡਾ ਫਰਕ ਦੇਖਣ ਨੂੰ ਮਿਲਿਆ ਹੈ। ਮਾਣਯੋਗ ਵਿਧਾਇਕ ਸਾਹਿਬ, ਇੱਥੇ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਸਕੂਲ ਦੇ ਨਤੀਜੇ ਹਮੇਸ਼ਾ ਸ਼ਤ ਪ੍ਰਤੀਸ਼ਤ ਆਉਂਦੇ ਹਨ। ਇਸ ਵਾਰ ਅੱਠਵੀਂ ਜਮਾਤ ਵਿੱਚੋਂ ਛਿਆਨਵੇਂ ਪਰਸੈਂਟ ਨੰਬਰ ਲੈ ਕੇ ਵਿਦਿਆਰਥੀ ਧੀਰਜ ਸਿੰਘ ਹਿਓਲ ਨੇ ਸਕੂਲ ਵਿੱਚੋਂ ਪਹਿਲੇ ਪਹਿਲੇ ਦਰਜੇ ਤੇ ਉਹ ਰਿਹਾ ਅਤੇ ਪੱਲਵੀ ਨੇ ਚੁਰਾਨਵੇਂ ਪਰਸੈਂਟ ਅੰਕ ਅੰਕ ਲੈ ਕੇ ਦੂਜਾ ਸਥਾਨ ਅਤੇ ਵਿਦਿਆਰਥਣ ਕੁਸਮ ਲਤਾ ਨੇ ਤਰਿਆਨਵੇਂ ਪਰਸੈਂਟ ਅੰਕ ਲੈ ਕੇ ਤੀਸਰਾ ਸਥਾਨ ਪ੍ਰਾਪਤ ਕੀਤਾ। ਇਸ ਦੇ ਨਾਲ ਹੀ ਪਹਿਲੇ ਅਤੇ ਦੂਜੇ ਨੰਬਰ ਤੇ ਰਹਿਣ ਵਾਲੇ ਵਿਦਿਆਰਥੀਆਂ ਨੇ National Means cum Merit Scholarship ਪ੍ਰੀਖਿਆ ਵੀ ਪਾਸ ਕੀਤੀ। ਮਾਣਯੋਗ ਵਿਧਾਇਕ ਸਾਹਿਬ, ਆਪ ਦਾ ਸਾਡੇ ਸਕੂਲ ਵਿੱਚ ਆਉਣਾ ਨਾ ਸਿਰਫ ਸਾਨੂੰ ਗਰਵ ਮਹਿਸੂਸ ਕਰਵਾ ਰਿਹਾ ਹੈ, ਬਲਕਿ ਵਿਦਿਆਰਥੀਆਂ ਲਈ ਵੀ ਉਮੀਦ, ਹਿੰਮਤ ਅਤੇ ਵਿਕਾਸ ਦੀ ਨਵੀਂ ਰੋਸ਼ਨੀ ਬਣ ਕੇ ਆਇਆ ਹੈ। ਆਪ ਦੇ ਆਉਣ ਨਾਲ ਸਾਡੇ ਸਕੂਲ ਦੀ ਸ਼ਾਨ ਨੂੰ ਚਾਰ ਚੰਦ ਲੱਗੇ ਹਨ। ਸਾਨੂੰ ਵਿਸ਼ਵਾਸ ਹੈ ਕਿ ਤੁਹਾਡੇ ਸਹਿਯੋਗ ਨਾਲ ਸਾਡਾ ਸਕੂਲ ਹੋਰ ਬੁਲੰਦੀਆਂ ਨੂੰ ਛੂਹੇਗਾ। ਪੰਜਾਬ ਸਰਕਾਰ ਦੇ ਸਿੱਖਿਆ ਕ੍ਰਾਂਤੀ ਦੇ ਇਸ ਨਿਵੇਕਲੇ ਕਦਮ ਨੂੰ ਸਿੱਖਿਆ ਦੇ ਮੈਦਾਨ ਵਿੱਚ ਇੱਕ ਸੁਨਹਿਰੀ ਪੰਨੇ ਦੀ ਤਰ੍ਹਾਂ ਅਸੀਂ ਹਮੇਸ਼ਾ ਯਾਦ ਰੱਖਾਂਗੇ। ਇੱਕ ਵਾਰ ਫਿਰ ਆਪ ਸਭ ਦਾ ਇਸ ਸਮਾਗਮ ਵਿੱਚ ਪਹੁੰਚਣ ਤੇ ਨਿੱਘਾ ਸਵਾਗਤ। ਸਭ ਨੂੰ ਜੀ ਆਇਆਂ। ਧੰਨਵਾਦ।
ਸਾਡੇ ਬਹੁਤ ਹੀ ਸਤਿਕਾਰਯੋਗ ਬੀ ਐਨ ਓ ਸਾਹਿਬਾਨ, ਸਾਡੇ ਸਕੂਲ ਦੇ ਮੁਖੀ ਸਾਹਿਬਾਨ, ਸਾਡੇ ਨਾਲ ਅੱਜ ਉਚੇਚੇ ਤੌਰ ਤੇ ਆਏ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਲਾਹੀ ਦੇ ਪ੍ਰਿੰਸੀਪਲ ਮੈਡਮ ਮ੍ਰਿਦੁਲਾ ਸ਼ਰਮਾ ਜੀ ਤੇ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਿਆਨ ਚੱਬੇਵਾਲ ਤੋਂ ਪ੍ਰਿੰਸੀਪਲ ਭਰਤ ਭੂਸ਼ਣ ਜੀ, ਸਾਡੇ ਨਾਲ ਆਏ ਸਾਡੇ ਸਕੂਲ ਕੋਆਰਡੀਨੇਟਰ ਸਾਹਿਬਾਨ ਰਜਨੀਸ਼ ਜੀ, ਨਾਲ ਸਾਡੇ ਅਨਿਲ ਜੀ ਤੇ ਸਾਡੇ ਏਰੀਆ ਦੇ ਇਹਨਾਂ ਕੁਝ ਪਿੰਡਾਂ ਦੇ ਜੋ ਨਵਨਿਯੁਕਤ ਬਲਾਕ ਪ੍ਰਧਾਨ ਸ਼ਿਵ ਪਠਾਨੀਆ ਜੀ, ਸਾਡੇ ਨਗਰ ਦੇ ਸਰਪੰਚ ਸਾਹਿਬ, ਸਮੂਹੀ ਪੰਚਾਇਤ ਮੈਂਬਰ ਸਾਹਿਬਾਨ ਤੇ ਸਾਰੇ ਹੀ ਪਤਵੰਤੇ ਸੱਜਣ ਸਾਡੇ ਨਾਲ ਬੱਬੂ ਜੀ, ਚਾਂਦ ਜੀ, ਨਾਲ ਜੀਵਨ ਜੀ ਤੇ ਸਾਡੇ ਨਾਲ ਸਾਡੇ ਸਤਸੰਗ ਘਰ ਤੋਂ ਸੈਕਟਰੀ ਸਾਹਿਬ ਵੀ ਅੱਜ ਮੌਜੂਦ ਨੇ ਤੇ ਸਾਰੇ ਬਜ਼ੁਰਗ, ਮਾਤਾਵਾਂ, ਭੈਣਾਂ, ਮੇਰੇ ਵੱਡੇ ਤੇ ਛੋਟੇ ਵੀਰ ਤੇ ਬਹੁਤ ਹੀ ਪਿਆਰੇ ਪਿਆਰੇ ਬੱਚੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਇਸ ਬਹੁਤ ਹੀ ਖੁਸ਼ੀ ਦੇ ਦਿਨ ਤੇ, ਬਹੁਤ ਹੀ ਖੁਸ਼ੀ ਦੇ ਮੌਕੇ ਤੇ ਸਾਰੇ ਇੱਥੇ ਇਕੱਤਰਿਤ ਹੋਏ ਹਾਂ, ਜੋ ਕਿ ਸਰਕਾਰੀ ਹਾਈ ਸਕੂਲ ਪਿੰਡ ਬਜਰੌਰ ਦੇ ਵਿੱਚ ਉੱਨੀ ਲੱਖ ਦਾ ਜੋ ਹੈ ਸਰਕਾਰੀ ਫੰਡ ਦੇ ਨਾਲ ਕੰਮ ਹੋਇਆ, ਜਿਸ ਦੇ ਵਿੱਚ ਸਾਡੀ ਬਾਊਂਡਰੀ ਵਾਲ ਤੇ ਦੋ ਐਡੀਸ਼ਨਲ ਕਲਾਸਰੂਮ ਦਾ ਕੰਮ ਮੁਕੰਮਲ ਕੀਤਾ ਗਿਆ, ਜਿਸ ਦਾ ਧੰਨਵਾਦ ਮੈਂ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ, ਸਾਡੇ ਮਾਨਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹਨਾਂ ਦਾ ਕਰਦਾ, ਕਿਉਂਕਿ ਸਿੱਖਿਆ ਨੂੰ ਬਿਹਤਰ ਕਰਨ ਦੇ ਲਈ, ਕਿਸੇ ਵੀ ਚੀਜ਼ ਨੂੰ ਬਿਹਤਰ ਕਰਨ ਦੇ ਲਈ ਇੱਕ ਪਹਿਲ ਕਰਨੀ ਪੈਂਦੀ ਹੈ, ਫਿਰ ਮਿਹਨਤ ਕਰਨੀ ਪੈਂਦੀ ਹੈ ਰੋਜ਼ ਦੇ ਰੋਜ਼। ਤੇ ਇਹਨਾਂ ਵੱਡੀਆਂ ਸ਼ਖਸੀਅਤਾਂ ਨੇ ਉਹ ਮਿਹਨਤ ਕੀਤੀ ਆ, ਜਿਹਦੇ ਸਦਕੇ ਤੁਸੀਂ ਮੰਨੋਗੇ ਨਹੀਂ ਕਿ ਪਿਛਲੇ ਵਿੱਤੀ ਸਾਲ ਦੇ ਵਿੱਚ, ਸਾਲ ਦੋ ਹਜ਼ਾਰ ਚੌਵੀ ਪੱਚੀ, ਤਕਰੀਬਨ ਸਤਾਰਾਂ ਹਜ਼ਾਰ ਕਰੋੜ ਸਿਰਫ ਸਕੂਲਾਂ ਦੇ ਲਈ, ਐਜੂਕੇਸ਼ਨ ਦੇ ਲਈ ਦਿੱਤਾ ਗਿਆ। ਤੇ ਬਹੁਤ ਹੀ ਮਾਣ ਮਹਿਸੂਸ ਹੁੰਦਾ ਹੈ ਕਿ ਇਸ ਵਾਰੀ ਬਜਟ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਅਗਲੇ ਸਾਲ ਦੇ ਲਈ ਰਕਮ ਪੇਸ਼ ਕੀਤੀ ਗਈ ਹੈ, ਜੋ ਕਿ ਹੈ ਉੱਨੀ ਹਜ਼ਾਰ ਕਰੋੜ ਦੇ ਨੇੜੇ ਤੇੜੇ। ਤੇ ਇਸ ਤੋਂ ਇੱਕ ਗੱਲ ਇਹ ਪਤਾ ਲੱਗਦੀ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਸਾਡੀ ਸਿੱਖਿਆ, ਸਾਡੇ ਬੱਚਿਆਂ ਦੀ ਸਿੱਖਿਆ ਬਿਹਤਰ ਹੋਵੇ। ਤੇ ਸਰਕਾਰ ਦੂਜੀ ਇਹ ਗੱਲ ਹੈ ਕਿ ਸਰਕਾਰ ਉੱਥੇ ਰੁਕਣਾ ਨਹੀਂ ਚਾਹੁੰਦੀ ਕਿ ਆਪਾਂ ਸਿਰਫ ਬਾਊਂਡਰੀ ਵਾਲ ਜਾਂ ਦੋ ਤਿੰਨ ਕਲਾਸਰੂਮ ਬਣਾ ਕੇ ਰੁਕ ਜਾਈਏ। ਅਸੀਂ ਸਕੂਲਾਂ ਨੂੰ ਹੋਰ ਬਿਹਤਰ ਕਰਨਾ ਹੈ। ਤੁਸੀਂ ਦੇਖਿਆ ਹੋਊਗਾ ਕਈ ਜਗ੍ਹਾ School of Eminence, School of Happiness happiness holistic school, smart school, ਕਈ ਜਗ੍ਹਾ ਬਹੁਤ ਵਧੀਆ ਆਧੁਨਿਕ ਪ੍ਰੋਜੈਕਟਰ ਲੱਗ ਰਹੇ ਨੇ, ਜੋ ਕਿ ਕਈ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੇ, ਜਿਸ ਤੋਂ ਪਤਾ ਲੱਗਦਾ ਕਿ ਬੱਚਿਆਂ ਦੀ ਸਿੱਖਿਆ ਕਿੰਨੀ ਜ਼ਰੂਰੀ ਹੈ, ਕਿਉਂਕਿ ਸਾਡੇ ਬੱਚੇ ਬਹੁਤ ਛੋਟੇ ਛੋਟੇ ਨੇ ਤੇ ਇਹਨਾਂ ਦੇ ਸੁਪਨੇ ਵੱਡੇ ਵੱਡੇ ਆ ਤੇ ਇਹਨਾਂ ਦਾ ਭਵਿੱਖ ਵੀ ਬਹੁਤ ਵੱਡਾ ਹੈ, ਤੇ ਉਸ ਨੂੰ ਬਿਹਤਰ ਕਰਨ ਦੀ ਜ਼ਿੰਮੇਵਾਰੀ ਹੈ ਉਹ ਸਾਡੀ ਸਾਰਿਆਂ ਦੀ ਹੈ।
ਕਿਉਂਕਿ ਅਸੀਂ ਨਗਰ ਦਾ ਹਿੱਸਾ, ਅਸੀਂ ਸੂਬੇ ਦਾ ਹਿੱਸਾ ਨੇ ਤੇ ਅਸੀਂ ਸਰਕਾਰ ਦਾ ਵੀ ਹਿੱਸਾ ਨੇ, ਤੇ ਸਾਡੀ ਇਹੀ ਜ਼ਿੰਮੇਵਾਰੀ ਹੈ ਕਿ ਉਹਨਾਂ ਨੂੰ ਵਧੀਆ ਤੋਂ ਵਧੀਆ ਪੜ੍ਹਾਈ ਦੀਆਂ ਸਹੂਲਤਾਂ ਦਿੱਤੀਆਂ ਜਾਣ, ਜਿਹਦੇ ਨਾਲ ਉਹ ਵਧੀਆ ਪੜ੍ਹ ਸਕਣ ਤੇ ਉੱਚੀਆਂ ਬੁਲੰਦੀਆਂ ਛੂ ਸਕਣ, ਉੱਚੀਆਂ ਕਾਮਯਾਬੀਆਂ ਹਾਸਿਲ ਕਰ ਸਕਣ। ਕਿਉਂਕਿ ਅੱਜ ਤਾਂ ਸਾਹਮਣੇ ਸਾਡੇ ਛੋਟੇ ਛੋਟੇ ਬੱਚੇ ਨੇ, ਕੁਝ ਹੀ ਸਾਲਾਂ ਦੇ ਵਿੱਚ ਪੜ੍ਹ ਲਿਖ ਕੇ ਅਸੀਂ ਇਹਨਾਂ ਦੀ ਸਿੱਖਿਆ ਹੋਰ ਬਿਹਤਰ ਕਰਕੇ ਇਹ ਡਾਕਟਰ ਬਣਨਗੇ, ਵਕੀਲ ਬਣਨਗੇ, ਇੰਜੀਨੀਅਰ ਬਣਨਗੇ, ਆਈ ਏ ਐਸ ਅਫਸਰ ਬਣਨਗੇ ਤੇ ਵੱਡੇ ਵੱਡੇ ਅਹੁਦਿਆਂ ਤੇ ਜਾਣਗੇ। ਤੇ ਇਹੀ ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਸਰਕਾਰ ਦਾ ਹਿੱਸਾ ਨੇ। ਤੇ ਇੱਕ ਮੈਂ ਬੇਨਤੀ ਹੋਰ ਕਰਨੀ ਚਾਹੂੰਗਾ ਅੱਜ ਇਸ ਮੰਚ ਦੇ ਰਾਹੀਂ ਕਿ ਅਸੀਂ ਵਧੀਆ ਤਰੀਕੇ ਦੇ ਨਾਲ ਪੜ੍ਹਾਈ ਤਾਂ ਕਰੀਏ ਹੀ ਕਰੀਏ, ਮਿਹਨਤ ਦੇ ਨਾਲ, ਲਗਨ ਦੇ ਨਾਲ, ਇਮਾਨਦਾਰੀ ਦੇ ਨਾਲ, ਪਰ ਅਸੀਂ ਉਸ ਤੋਂ ਪਹਿਲਾਂ ਇੱਕ ਵਧੀਆ ਇਨਸਾਨ ਵੀ ਬਣੀਏ, ਕਿਉਂਕਿ ਅਸੀਂ ਜਿੰਨੀਆਂ ਮਰਜ਼ੀ ਡਿਗਰੀਆਂ ਕਰ ਲਈਏ, ਜਿੰਨੀ ਮਰਜ਼ੀ ਉਚੇਰੀ ਸਿੱਖਿਆ ਪ੍ਰਾਪਤ ਕਰ ਲਈਏ, ਪਰ ਜਦ ਤੱਕ ਅਸੀਂ ਵਧੀਆ ਇਨਸਾਨ ਨਹੀਂ ਹੈਗੇ, ਜਦ ਤੱਕ ਸਾਡੇ ਸੰਸਕਾਰ ਨਹੀਂ ਵਧੀਆ, ਤਦ ਤੱਕ ਉਹਨਾਂ ਅਹੁਦਿਆਂ ਦਾ, ਉਹਨਾਂ ਡਿਗਰੀਆਂ ਦਾ ਕੋਈ ਫਾਇਦਾ ਨਹੀਂ। ਤਾਂ ਇਸ ਕਰਕੇ ਮੇਰੀ ਇਹ ਵੀ ਬੇਨਤੀ ਹੈ ਸਾਰੇ ਬੱਚਿਆਂ ਨੂੰ ਕਿ ਪੜ੍ਹਾਓ, ਕਿ ਪੜ੍ਹੋ, ਲਿਖੋ, ਖੇਡੋ, ਅੱਗੇ ਵਧੋ, ਪਰ ਵਧੀਆ ਇਨਸਾਨ ਵੀ ਬਣੋ, ਜਿਹਦੇ ਨਾਲ ਹੀ ਤੁਹਾਡਾ ਜੋ ਹੈ ਪੜ੍ਹਾਈ ਦਾ, ਤੁਹਾਡੀ ਮਿਹਨਤ ਦਾ ਮੋਲ ਪਏਗਾ। ਤੇ ਬੱਚਿਆਂ ਨੂੰ ਖੇਡਣ ਦੇ ਲਈ ਵੀ ਵਧੀਆ ਸਹੂਲਤਾਂ ਦੇਣ ਦੀ ਜ਼ਿੰਮੇਵਾਰੀ ਲਿੱਤੀ ਹੈ ਸਰਕਾਰ ਨੇ। ਕੋਈ ਇੱਦਾਂ ਦੀ ਸਰਕਾਰ ਨਹੀਂ ਹੋਣੀ ਪਹਿਲਾਂ ਜਿਹਨੇ ਇੰਨਾ ਪੈਸਾ, ਇੰਨਾ ਬਜਟ ਬੱਚਿਆਂ ਦੀ ਖੇਡਾਂ ਲਈ ਵੀ ਲਾਇਆ ਹੋਵੇ। ਸਪੋਰਟਸ ਦੇ ਵਿੱਚ ਹੀ ਇਕੱਲਾ ਤਕਰੀਬਨ ਨੌ ਸੌ ਕੁਛ ਕਰੋੜ ਦੀ ਰਕਮ ਇਸ ਵਾਰੀ ਬਜਟ 'ਚ ਪੇਸ਼ ਕੀਤੀ ਗਈ ਹੈ, ਜੋ ਕਿ ਇਸ ਸਾਲ ਲੱਗੇਗੀ। ਤੇ ਸਰਕਾਰ ਨੇ ਕਿਹਾ ਹੈ ਕਿ ਹਰ ਪਿੰਡ ਦੇ ਵਿੱਚ ਵਧੀਆ ਤੋਂ ਵਧੀਆ ਪਲੇਗਰਾਊਂਡ ਬਣਵਾਇਆ ਜਾਏਗਾ, ਕਿਸ ਦੇ ਜਿਹਦੇ ਕਰਕੇ ਕੋਈ ਵੀ ਸਾਡਾ ਪਿੰਡ, ਕੋਈ ਵੀ ਸਾਡਾ ਯੂਥ ਦਾ ਜੋ ਗਰੁੱਪ ਹੈ, ਉਹ ਇਹਨਾਂ ਸੇਵਾਵਾਂ ਤੋਂ ਵਾਂਝਾ ਨਾ ਰਵੇ। ਤਾਂ ਚਾਹੇ ਤੁਸੀਂ ਉਹ ਕੰਮ ਨਰੇਗਾ ਚੋਂ ਕਰਾਓ, ਜੇ ਕਿਸੇ ਵੀ ਚੀਜ਼ ਵਿੱਚੋਂ, ਕਿਸੇ ਵੀ ਪੱਖੋਂ ਕੋਈ ਤਕਲੀਫ ਆਉਂਦੀ ਹੈ, ਕੋਈ ਅੜਚਨ ਆਉਂਦੀ ਹੈ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡਾ ਕੰਮ ਮੁਕੰਮਲ ਜ਼ਰੂਰ ਕਰਾ ਕੇ ਦੇਵਾਂਗੇ। ਚਾਹੇ ਉਹ ਕੋਈ ਹੋਰ ਵੀ ਪਿੰਡ ਦੀ ਵਿਕਾਸ ਦੀ ਸਮੱਸਿਆ ਹੋਵੇ। ਤੁਹਾਨੂੰ ਪਤਾ ਹੀ ਹੈ, ਜਦੋਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਤੁਸੀਂ ਐਮ ਐਲ ਏ ਬਣਾਇਆ ਸੀਗਾ, ਉਦੋਂ ਵੀ ਕਿਸ ਤਰ੍ਹਾਂ ਉਹਨਾਂ ਨੇ ਤੁਹਾਡੇ ਸਾਰੇ ਕੰਮ ਕਰਵਾਏ ਸੀ, ਤੇ ਉਸੇ ਰਸਤੇ ਤੇ ਚੱਲਦੇ ਹੋਏ ਮੈਂ ਤਾਂ ਇਲੈਕਸ਼ਨ ਤੋਂ ਪਹਿਲਾਂ ਇਹ ਵੀ ਵਾਅਦਾ ਕੀਤਾ ਸੀਗਾ ਕਿ ਤੁਸੀਂ ਉਹਨਾਂ ਤੋਂ ਜ਼ਿਆਦਾ ਜਿਹੜੀ ਐਮਪੀ ਦੇ ਇਲੈਕਸ਼ਨ ਨਾਲੋਂ ਜ਼ਿਆਦਾ ਵੋਟਾਂ ਨਾਲ ਜਿਤਾਓਗੇ, ਮੈਂ ਉਸ ਤੋਂ ਜ਼ਿਆਦਾ ਕੰਮ ਕਰਕੇ ਦਿਖਾਊਂਗਾ। ਹੁਣ ਤੁਸੀਂ ਆਪਣਾ ਕੰਮ ਕਰਤਾ, ਹੁਣ ਮੇਰੀ ਵਾਰੀ ਆ, ਤਾਂ ਇਸ ਕਰਕੇ ਵੱਧ ਚੜ੍ਹ ਕੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਕਿਸੇ ਪਾਸਿਓਂ ਕੋਈ ਕਮੀ ਮਹਿਸੂਸ ਨਹੀਂ ਹੋਣ ਦੇਵਾਂਗੇ। ਜੇ ਹੋਈ ਵੀ ਤਾਂ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ। ਇਸੇ ਦੇ ਨਾਲ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ, ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵੇਟ, ਵੇਟ ਕਰਿਓ। ਠੀਕ ਹੈ, ਠੀਕ ਹੈ ਸਰ, ਓਕੇ।
ਹੁਣ ਮੈਂ ਆਪਣੇ ਮੁੱਖ ਮਹਿਮਾਨ ਜੀ ਨੂੰ ਬੇਨਤੀ ਕਰਦੀ ਹਾਂ।
ਹਾਂ ਸਰ, ਦੇਖੋ ਸਾਹਮਣੇ। ਵੇਟ। ਠੀਕ ਹੈ ਸਰ, ਓਕੇ।
ਅਗਲਾ
ਦੇਖਿਓ ਸਰ ਸਾਹਮਣੇ। ਮੈਮ, ਨਾਲ ਹੀ ਹੋ ਜਾਓ। ਵੇਟ, ਵੇਟ। ਦੇਖੋ ਸਰ, ਫੋਟੋ ਕਰਾ ਲਓ। ਵੇਟ। ਠੀਕ ਹੈ ਸਰ, ਓਕੇ। ਹਾਂ, ਦੇਖੋ ਸਰ ਸਾਹਮਣੇ। ਵੇਟ। ਹਾਂ ਸਰ, ਨਾਲ ਹੋ ਜਾਓ। ਹਾਂ ਮੈਮ, ਨਾਲ ਹੋ ਜਾਓ ਪਲੀਜ਼। ਭਾਈ, ਨਾਲ ਹੋ ਜਾਓ। ਹਾਂ, ਵੇਟ। ਦੇਖੋ ਸਰ ਸਾਹਮਣੇ। ਵੇਟ।
ਹਾਂਜੀ, ਆ ਸਾਰੇ ਕਰ ਲਓ।
ਸਰ ਸਾਹਮਣੇ। ਠੀਕ ਹੈ। ਦੇਖਿਓ ਮੈਮ, ਨਾਲ ਹੋ ਜਾਓ ਇੱਦਾਂ। ਹਾਂ, ਠੀਕ ਹੈ ਜੀ, ਓਕੇ।
ਸਾਬਕਾ
ਹਾਂ ਆਂਟੀ, ਸਾਹਮਣੇ ਦੇਖਿਓ। ਸਰ, ਸਾਹਮਣੇ ਦੇਖੋ। ਠੀਕ ਹੈ ਜੀ।
ਸ਼ਿਵਾਨੀ ਦੇ ਮਦਰ ਨੇ ਇਹ। ਰਾਜਕੁਮਾਰ ਜੀ, ਸਮਰ ਸਿੰਘ ਦੇ ਫਾਦਰ। ਕ੍ਰਿਸ਼ਨਾ ਦੇਵੀ, ਸੁਮਨ ਕੁਮਾਰੀ ਦੇ ਮਦਰ। ਹਰਜੀਤ ਕੌਰ, ਰੀਤ ਦੇ ਮਦਰ। ਨਵਜੋਤ ਕੌਰ, ਨਵਜੋਤ ਕੌਰ ਜੀ, ਨਵਜੋਤ ਦੇ ਮਦਰ। ਆਪ ਇਹ ਸਾਡਾ ਆਪਣਾ ਵਿਦਿਆਰਥੀ ਹੈ ਨਵਜੋਤ ਕੌਰ। ਸੰਜੀਵ ਕੁਮਾਰ,
ਦੇਖਿਓ ਸਰ ਸਾਹਮਣੇ, ਮੈਮ ਸਾਹਮਣੇ ਦੇਖਿਓ। ਵੇਟ।
ਕੁਲਵੰਤ ਸਿੰਘ,
ਠੀਕ ਹੈ ਸਰ, ਓਕੇ।
ਪਿਆਰਾ ਸਿੰਘ ਜੀ,
ਮੈਮ ਨਾਲ ਹੋ ਜਾਓ। ਠੀਕ ਹੈ ਸਰ।
ਗੁਰਮੇਲ ਸਿੰਘ ਜੀ। ਨਰਿੰਦਰ ਸਰ, ਤੁਸੀਂ ਵੀ ਆਪਣਾ ਸਨਮਾਨ ਪ੍ਰਾਪਤ ਕਰੋ।
ਹਾਂ, ਦੇਖਿਓ ਮੈਮ, ਇਹਦੇ ਨਾਲ ਹੋ ਜਾਓ ਪਲੀਜ਼। ਹਾਂ ਸਰ, ਸਾਹਮਣੇ ਦੇਖਿਓ। ਵੇਟ।
ਸਾਰੇ ਐਸਐਮਸੀ ਮੈਂਬਰਸ ਪਲੀਜ਼ ਸਟੇਜ ਤੇ ਆ ਜਾਓ ਇੱਕ ਗਰੁੱਪ ਫੋਟੋ ਦੇ ਲਈ।
ਠੀਕ ਹੈ ਜੀ।
ਹਾਂ, ਠੀਕ ਹੈ।
ਬਾਕੀ ਫੋਟੋ ਕਰਾਉਣ ਦੇ ਮੈਂ ਖੜੀ ਨਹੀਂ ਮੁੜਨਾ ਤੱਕ ਦਨ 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 ਦਨ।
ਅੱਛਾ, ਉਹ ਵੀ ਨਾਮ ਆਪਣਾ।
ਹਾਂ ਸਰ।
ਤੇ ਮੈਂ ਉਚੇਚੇ ਤੌਰ ਤੇ ਸਾਡੇ ਪ੍ਰਿੰਸੀਪਲ ਧਰਮਿੰਦਰ ਜੀ, ਭਾਰਤ ਭੂਸ਼ਣ ਜੀ ਤੇ ਨਾਲ ਮ੍ਰਿਦੁਲਾ ਮੈਮ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਰੇ ਜੋ ਏਰੀਆ ਦੇ ਪ੍ਰੋਗਰਾਮ ਹੈ, ਬਹੁਤ ਹੀ ਵਧੀਆ, ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਆਰਗੇਨਾਈਜ਼ ਕਰਾ ਰਹੇ ਆ ਤੇ ਇਹਨਾਂ ਦੀ ਮਿਹਨਤ ਦਾ ਧੰਨਵਾਦ। Thank you.
Sir, ਨਾਲ ਹੀ ਆ ਜਾਓ, ਇਕੱਠੇ ਕਰ।
Clapping ਬੱਚੋ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਵੇਟ। ਹਾਂ, ਸਾਹਮਣੇ ਦੇਖੋ।
ਧੀਰਜ,
ਵੇਟ।
ਪੱਲਵੀ ਔਰ ਕੁਸੁਮ,
ਹਾਂ, ਗੁੜੀਆ ਇੱਧਰ ਦੇਖੋ।
ਉਹਨਾਂ ਨੇ ਸਕਾਲਰਸ਼ਿਪ ਵੀ ਪ੍ਰਾਪਤ ਕੀਤੀ ਹੈ। ਸਾਲ ਦੀ ਬਾਰਾਂ ਹਜ਼ਾਰ ਸਕਾਲਰਸ਼ਿਪ ਇਹਨਾਂ।
ਵੀਰੇ ਨਾਲ ਹੋ ਜਾ।
ਸੋ ਕਲੈਪਿੰਗ ਇਹਨਾਂ ਬੱਚਿਆਂ ਦੇ ਲਈ, ਇਹਨਾਂ ਦੀ ਮਿਹਨਤ ਦੇ ਲਈ।
ਸਰ ਦੇਖੋ, ਨਾਲ ਖੜੇ ਹੋ ਇੱਧਰ।
ਸਰ ਬਹੁਤ ਮਦਦ ਕਰਦੇ ਸਕੂਲ ਦੀ ਨੰਬਰਦਾਰ ਸਾਹਿਬ।
ਸਰ ਬਹਿ ਜਾਓ ਤੁਸੀਂ, ਨਾਲੇ ਬਹਿ ਜਾਓ। ਹਾਂ, ਵੇਟ। ਅੰਕਲ ਜੀ, ਠੀਕ ਹੈ ਸਰ, ਓਕੇ।
ਬਾਬੇ ਦੇਖਿਓ ਸਾਹਮਣੇ। ਵੇਟ। ਠੀਕ ਹੈ ਜੀ, ਓਕੇ।
ਹੈ ਤੁਹਾਡਾ ਸਕੂਲ ਚਲਾ ਰਹੇ ਹਨ, ਇੰਨੀ ਵੱਡੀ ਬਿਲਡਿੰਗ ਬਣਾਤੀ ਹੈ, ਇੰਨਾ ਅੱਛਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ।
ਵੇਟ ਵੇਟ ਕਰੋ ਮੈਮ, ਨਾਲ ਹੋ ਜਾਓ।
ਮੈਂ ਡਿਸਟ੍ਰਿਕਟ ਵੱਲੋਂ, ਆਪਣੇ ਸਾਥੀਆਂ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਨਾ ਕਿ ਇੰਨੇ ਅੱਛੇ ਐਡਮਿਨਿਸਟ੍ਰੇਟਰ ਹੈਗੇ, ਇੰਨਾ ਅੱਛਾ।
ਠੀਕ ਹੈ ਜੀ।
ਬਿਜ਼ੀ ਸ਼ਡਿਊਲ ਚੋਂ ਸਾਡੇ ਲਈ ਟਾਈਮ ਕੱਢਿਆ ਔਰ ਸਾਨੂੰ ਟੀਚਰਸ ਨੂੰ ਵੀ ਔਰ ਸਟੂਡੈਂਟਸ ਨੂੰ ਵੀ ਬਹੁਤ ਅੱਛਾ ਗਾਈਡ ਕੀਤਾ ਔਰ ਅਸੀਂ ਉਹਨਾਂ ਦੀਆਂ ਇਹਨਾਂ ਗੱਲਾਂ ਨੂੰ ਜ਼ਰੂਰ ਅੱਗੇ ਲੈ ਕੇ ਜਾਵਾਂਗੇ ਔਰ ਨਾਲ ਆਏ ਹੋਏ
ਮੈਮ ਨਾਲ ਹੋ ਜਾਓ। ਸਰ ਦੇਖਿਓ ਸਾਹਮਣੇ। ਭਾਈ ਬੈਕ ਕਰ। ਮੈਮ ਨਾਲ ਹੋ ਜਾਓ।
ਬੱਚੇ, ਇੱਕ ਵਾਰੀ ਜ਼ੋਰ ਦੀ ਤਾੜੀਆਂ ਸਾਰੇ ਹੀ ਫੁੱਲੀ ਗਾਈਡ ਪੂਰੇ ਪੇਜ ਤੇ।
ਵੇਟ। ਠੀਕ ਹੈ ਸਰ, ਓਕੇ। ਉਹ ਇੱਕ ਮਿੰਟ, ਵੇਟ ਵੇਟ ਕਰੋ। ਠੀਕ ਹੈ ਸਰ।